ਚਲੋ ਲੈ ਓ ਹੋ, ਇਹ ਜਾਫੀ ਮਾੜਾ ਯਾਰ, ਸਾਡਾ ਬੰਦਾ ਜਾਫੀ ਮਾੜਾ ਏ। ਯਾਰ ਓ ਸ਼ਿੱਕੂ ਦਾ ਜਾਫੀ ਬਣਨਾ ਯਾਰ ਮੈਂ।
ਫੜੇ ਨਹੀਂ ਹੋਈ ਆਈ।
ਹੈਂ? ਉਦਾਂ ਤੂੰ ਕਹਿੰਦਾ ਮੈਂ ਕਿਹੜਾ ਸੀਰਾ ਪਿੱਥੋਂ ਵਾਲਾ ਬਣਨਾ, ਕਹਿੰਦਾ ਗੁੱਟ ਫੜ ਕੇ ਛੱਡਦਾ ਨਹੀਂ ਹੈਗਾ।
ਬਾਬਾ ਬਾਬਾ ਐ ਨਹੀਂ ਗੱਲ ਵਾਲਾ ਛੱਪ ਚ ਬਣੀ ਨਹੀਂ ਗੱਲ ਬਾਤ।
ਹੈਂ?
ਕਰਾਇਆ ਜਮਾ ਫਿਰ।
ਹਾਂਜੀ ਭਾਜੀ, ਅਸੀਂ ਟਰੈਕਟਰ ਦੀ ਕਿਸ਼ਤ ਦੇ ਪੈਸੇ ਪੂਰੇ ਕਰਕੇ।
ਨਾਲੇ ਉਦਣ ਕੀਤੇ ਤੇ।
ਨਹੀਂ, ਉਹ ਪੂਰੇ ਨਹੀਂ ਹੋਏ ਤੇ ਭਾਜੀ, ਉਦਣ ਘਟ ਗਏ ਸੀਗੇ 10,000 ਰੁਪਇਆ।
ਹਾਂ, ਅੱਛਾ,
10,000 ਘਟਦਾ ਸੀਗਾ, 10,000 ਰੁਪਇਆ ਅੱਜ ਕਰਤਾ ਆਪਾਂ। ਉੱਦੇ 50 ਹੋਇਆ ਸੀ ਨਾ।
ਹੁਣ ਵਿਆਹ ਨੂੰ ਹੈ,
ਹਾਂਜੀ, ਹੁਣ ਆਪਾਂ ਵਿਆਹ ਤੇ ਚੱਲੇ ਆ, ਚੱਲੇ ਆ।
ਵਿਆਹ ਨੂੰ। ਚਲੋ ਜੀ, ਚਲੋ ਜੀ,
ਹਾਂਜੀ ਹਾਂਜੀ ਭਾਜੀ, ਵਿਆਹ ਚ ਆ ਗਏ ਭਾਜੀ।
ਪਹੁੰਚ ਗਿਆ ਜੀ। ਪੂਰਾ ਇੰਜੋਏ ਕਰ ਰਹੇ ਆ।
ਜੋਏ
ਲੰਡਰ ਭਾਈ ਦੀ ਜਿਹੜੀ ਆਈ ਬਾਤ
ਦੇਖ, ਇਹਦੇ ਚ ਪੂਰਾ ਨਾਂ ਲਿਆ ਕਰ, ਗਲਤ ਨਾਂ ਲਿਆ ਕਰ,
ਅੱਜ ਲਾਸਟ ਦਿਨ ਹੈ ਵਿਆਹ ਅੱਜ ਲਾਸਟ ਲਾਸਟ ਦਿਨ ਅੱਜ ਮੌਕੇ ਨਾ ਵਿਆਹ।
ਪੂਰਾ ਨਾਂ ਲਿਆ ਕਰ ਬੰਦਿਆ।
ਬਲੌਗ ਦਾ ਲਾਸਟ ਦਿਨ ਹੈ ਅੱਜ ਤੇ ਬਾਅਦ ਬਲੌਗ ਨਹੀਂ ਪੈਣਾ।
ਸਿਕੰਦਰ ਭਾਜੀ, ਸਿਕੰਦਰ।
ਨਾ ਨਾ, ਵਲੋਗ ਪਾਣਾ ਦਾ ਵਿਆਹ ਖਤਮ।
ਅੱਛਾ, ਨਹੀਂ ਨਹੀਂ, ਵਿਆਹ ਵਾਲਾ ਆਣੇ ਆ।
ਪੂਰਾ ਨਾਂ ਇੱਧਰ ਗਲਤ ਨਾ ਲੈ, ਪੂਰਾ ਨਾਂ ਲਿਆ ਨਾ ਮੁੰਡੇ ਦਾ।
ਸਿਕੰਦਰ ਬ్రో
ਸਿਕੰਦਰ। ਹਾਂ,
ਛਿੰਝ ਬਾਈ ਕਰਦੀ, ਛਿੰਝ ਲੇਟ ਚੱਲ ਜਾਣੀ। ਹੋਰ ਕੋਈ ਪ੍ਰੋਗਰਾਮ ਹੈ ਨਹੀਂ ਵਿੱਚ?
ਨਹੀਂ ਨਹੀਂ, ਪ੍ਰੋਗਰਾਮ ਜ਼ਰੂਰੀ ਆਪਣਾ ਬਲੌਗ ਤੁਸੀਂ ਰੋਜ਼ ਆਪਾਂ ਪਾਵਾਂਗੇ ਯਾਰ।
ਮਾਈਆ ਜੋੜ ਜੀ ਜਾਣਾ ਬਾਈ, ਦੇਖਦੇ ਆ, ਮਹਾਰਾਜ ਨੇ ਕਿਰਪਾ ਕੀਤੀ।
ਜਿਹੜਾ 10 ਦਿਨ ਦਾ ਵਿਆਹ ਦਾ 10 ਦਿਨਾਂ ਦਾ ਲਾਸਟ ਦਾ ਦੇਣਾ ਲਾ ਤੁਹਾਨੂੰ।
ਲਾਸਟ ਲਾ
10 ਦਿਨ ਹੋਰ ਚੱਲਣਾ।
ਹੁਣ ਕਾਹਦਾ ਚੱਲਣਾ?
ਉਹ
ਉਹਨਾਂ ਦੀ ਆਪ ਦੀ ਘਰ ਵਾਲੀ ਗੱਲ ਹੈ ਯਾਰ, ਉਹ ਤੁਸੀਂ ਥੋੜਾ ਕੁਝ ਕਹਿ ਸਕਦੇ ਆ।
ਖਾੜਾ ਖੂੜਾ ਕਰਾਣਾ, ਮੱਥਾ ਟੇਕਣਾ।
ਖਾੜਾ ਖਾੜਾ ਦਾ ਖੂੜਾ ਗਿਆ ਹੋਇਆ,
ਖਾੜਾ।
ਖਾੜਾ ਤਾਂ ਹੈ, ਖੂੜਾ ਕਿਆ ਹੋ ਗਿਆ ਹੈਂ?
ਖੂੜਾ ਗਿਆ ਹੋਇਆ ਭਾਜੀ। ਲਾਓ ਯਾਰ।
ਦੇਖੋ ਜੀ ਵਿਆਹ ਦਾ ਮਾਹੌਲ। ਇਧਰ ਡਾਂਸਰਾਂ ਦੀ ਡਿਮਾਂਡ ਕਰਦੇ। ਹਾਂਜੀ ਭਾਜੀ, ਕੌਫੀ ਪੀ ਜਾਣੀ।
ਭਾਜੀ ਸਾਡੇ ਪੱਲੇ ਕੌਫੀ ਆ, ਅਸੀਂ ਕਿਹੜਾ ਪੈਗ ਲੈਣਾ।
ਹਾਂ, ਇਹ ਤਾਂ ਹੈ। ਇਹ ਵਿਆਹ ਫੁੱਲ ਜੋਰਾਂ ਸ਼ੋਰਾਂ ਦੇ ਚੱਲਣ ਡਿਆ ਕਹਿੰਦੇ ਆ।
ਜੋੜੀ ਦੀ ਐਂਟਰੀ ਤੇ।
ਹੁਣ ਆਪ ਟੇਢਾ ਹੋ ਰਿਹਾ ਭਾਜੀ।
ਨਹੀਂ ਨਹੀਂ, ਉਹ ਨਹੀਂ ਹੋਣ ਦਿੰਦੇ।
ਐਨਕ ਨਹੀਂ ਲੈਣੀ ਚਾਹੀਦੀ, ਐਨਕ ਉੱਪਰੇ ਰਹੂਗੀ।
ਧੌਣ ਲੈ ਜੇ, ਐਨਕ ਨਾ ਲੈ ਜੇ ਕਹਿੰਦੇ।
ਆ ਮੁੰਡਿਆਂ ਦੀ ਜ਼ਿੰਮੇਵਾਰੀ ਬਹੁਤ ਹੈ ਦੋਨਾਂ ਦੇ ਨਾ,
ਇਹ ਮੈਂ ਹੀ ਸੰਭਾਲੀ ਵੀ
ਦੋਨਾਂ ਮੁੰਡਿਆਂ ਦੀ ਜ਼ਿੰਮੇਵਾਰੀ ਹੈ ਸਾਰੇ ਵਿਆਹ ਦੀ।
ਮੇਨ ਹੈਡ ਮੈਂ ਕਹਿੰਦਾ ਬੋਕੀ ਟੋਕੀ ਲੈ ਕੇ ਦੇ ਦਿੱਤੇ ਉਹਨਾਂ ਨੂੰ। ਮੈਨੂੰ ਬਸ ਉਦੋਂ ਫੋਨ ਕਰਨਾ ਜਦੋਂ ਐਨ ਪੂਰੀ ਪ੍ਰੋਬਲਮ ਹੋ ਜਾਵੇ ਪੂਰੀ, ਉਦਾਂ ਨਹੀਂ। ਹਾਂਜੀ ਹਾਂਜੀ, ਠੀਕ ਹੈ ਭਾਜੀ, ਸਾਂਭ ਲਓ ਸਾਂਭ ਲਓ। ਹਾਂ ਦੇਖੋ ਦੇਖੋ।
ਤੁਹਾਡੇ ਇੱਥੇ ਹੀ ਹੈ, ਤੁਹਾਡੇ ਇੱਥੇ ਆ ਸਾਰਾ।
ਭਾਜੀ ਭਾਜੀ, ਹੈਲੋ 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 ਹੈਲੋ। ਇਹ ਬੋਲਦਾ ਬਾਲਦਾ ਤਾਂ ਹੈ ਨਹੀਂ।
ਉਧਰੋਂ ਆਵਾਜ਼ ਆਣੀ ਭਰਾਵਾ।
ਉਹ ਹੈਲੋ ਲੈ ਭਾਜੀ ਯਾਰ।
ਜੋੜੀ ਦੀ ਪਾ ਦੇ ਭਾਜੀ ਤੂੰ, ਜੋੜੀ ਦੀ ਐਂਟਰੀ ਦੀ।
ਆਜ ਤਾਂ ਜੱਸੂ ਨਹੀਂ ਬੈਠ।
ਸਾਲਾ ਪੰਜ ਵਾਰੀ ਘੁਮਾ ਰਿਹਾ, ਸਿੱਟੇ 50 ਰੁਪਏ।
ਕਿੱਦਾਂ ਬਾਈ, ਕਿੱਦਾਂ ਕਿੱਦਾਂ ਬਾਈ, ਕਿੱਦਾਂ?
ਉਹ ਰਹਿਣ ਦੇ ਉਹ ਭਰਾਵਾ, ਮੁੜ ਕੇ ਸਾਲਾ ਰੋਲਾ ਪੈਣਾ ਜਦ ਨਹੀਂ ਬਲੌਗ ਦੇਖਣਾ।
ਨਹੀਂ ਪੈਂਦਾ, ਨਹੀਂ ਪੈਂਦਾ। ਕਹਿੰਦਾ ਪੰਜ ਵਾਰੀ ਘੁਮਾ ਤੇ ਸਿੱਟੇ 50 ਰੁਪਏ।
ਮੈਂ ਨਹੀਂ ਗਿਆ, ਮੈਂ ਨਹੀਂ ਗਿਆ।
ਪੰਜ ਪੰਜ ਨੋਟ ਸਿੱਟੇ ਆ। ਡਿਨਰ ਹੋ ਰਿਹਾ ਬਈ।
ਇਹਨਾਂ ਹੋ ਰਿਹਾ ਗਲਾਸ ਦੇਖੋ ਬਾਈ,
ਹਲੇ ਰੋਟੀ ਪਾਣੀ ਆ ਰਿਹਾ ਚ ਕੇ ਪਾਣਾ ਵਾਈਨ?
ਸੋਨੇ ਦੇ ਗਲਾਸਾਂ 'ਚ ਆ ਰਿਹਾ ਸਪੈਸ਼ਲ।
ਵਾਈਨ ਕੇ ਲੱਸੀ ਪਾਣੀ?
ਵਾਈਨ ਮੰਗਾਈ ਹੈ ਭਾਜੀ, ਚੋ ਪਾਣੀ ਤੁਹਾਨੂੰ।
ਅੱਛਾ, ਅਮਰੀਕਾ।
ਸਪੈਸ਼ਲ ਜੱਸੇ ਭਾਜੀ ਨੂੰ ਅਸੀਂ ਸੱਦਿਆ ਡਿਨਰ ਤੇ।
ਇੱਧਰ ਵੀ ਹੈਗਾ ਆਪਣਾ ਨਾ।
ਜੱਸੇ ਭਾਜੀ ਨੇ ਸਪੈਸ਼ਲ ਇਨਵਾਈਟ ਕੀਤਾ ਡਿਨਰ ਤੇ ਅੱਜ।
ਹੈਂ?
ਜੱਸੇ ਭਾਜੀ ਨੇ ਸਪੈਸ਼ਲ ਬੁਲਾਇਆ ਡਿਨਰ ਦੇ ਲਈ।
ਇੱਦਾਂ ਹੀ ਆ ਫੇ ਯਾਰ, ਆਈ ਤਾਂ ਸਪੈਸ਼ਲ ਹੀ ਆਈਦਾ।
ਸੋਨੇ ਦੇ ਗਲਾਸਾਂ ਵਿੱਚ ਜਾ ਰਿਹਾ ਪਾਣੀ ਜਿਹੜਾ ਵੀ ਕਦੀ ਦੇਖਿਆ ਵੀ ਨਹੀਂ ਹੋਣਾ।
ਹਾਂ।
ਜੇ ਦੇਖੋ ਗਲਾਸ ਚੈੱਕ ਕਰੋ, ਦਿਖਾਓ ਯਾਰ।
ਦੇਖੋ, ਚੈੱਕ ਚੈੱਕ ਲੈਵਲ।
ਹੈ ਲੈਵਲ ਹੈ, ਲੈਵਲ ਹੈ, 3 ਕਿਲੋ ਦਾ ਗਲਾਸ ਆ ਸੋਨੇ ਦਾ।
ਜਿੰਨਾ ਤੇਰਾ ਭਾਰ, ਜਿੰਨਾ ਪਤਾ ਦਾ ਭਾਰ ਹੋ।
ਓ ਹਾਏ ਓ ਰੱਬਾ ਮੇਰਾ।
ਬੱਲੇ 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 ਬੱਲੇ, ਹਾਏ ਉਹ ਭਾਰੇ ਬੜਾ।
ਤੇ ਆ ਗਿਆਨੀ ਭਾਜੀ ਸਾਡੇ ਤੋਂ ਸ਼ਰਮੀਲੇ ਜੇ ਵੜ ਰਹੇ ਨੇ। ਆ ਜਾ ਬੇਟੇ। ਸ਼ਰਮੀਲਾ ਭਾਜੀ।
ਤੂੰ ਆ ਜਾ ਬੇਟਾ, ਮੈਂ ਤੇਰਾ ਨੰਬਰ ਮੰਗੀ ਜਾਂਦਾ ਬਾਹਰ।
ਉਹ ਵੇਟਰ ਆ ਸਰਵ ਕਰ ਦੋ ਸਾਰਾ ਭਾਜੀ
ਹੈਲੋ ਬਾਈ, ਲਿਆ ਯਾਰ ਰੋਟੀ ਪਾਣੀ ਕੋਈ 50 ਰੁਪਏ ਲੈ। ਕਿੰਨੇ ਪੈਸੇ ਦੇਣੇ? 500 ਰੁਪਇਆ ਟਿਪ।
ਹਾਂ, ਨਹੀਂ, 1000 ਦੇ ਦੇਣਾ, 1000।
5000 ਦੇ ਦਿੱਤਾ ਟਿਪ। ਕੱਟ ਕੇ ਕਹਣਾ ਭਾਈ।
ਕੱਟ ਕੇ ਨਹੀਂ ਕੁਛ ਕਹਿਣਾ।
ਉਹ ਤੇਰਾ ਬਾਈ ਉਹ ਜਾਂਦਾ ਉਹਦੇ।
ਚੱਲ ਇਹ ਜਾ ਆ ਭਾਜੀ ਲੈ ਜਾ ਮਾੜਾ ਯਾਰ, ਕੰਮ ਨਹੀਂ ਕਰਿਆ ਕਰਦਾ ਸਾਡੇ ਕੋਲ ਆ ਖੜੀ ਜਾਂਦਾ।
ਕਿਹੜਾ ਹਿੰਮਤ ਸੰਧੂ ਸੱਦਿਆ ਵਾ।
ਲਾਈਵ ਲਾਈਵ
ਸਾਲਿਓ ਤੁਸੀਂ ਬੂਟ ਪਾਏ ਵੇ, ਖੋਲੋ।
ਨਹੀਂ ਯਾਰ ਭਾਈ, ਇੱਦਾਂ ਕਿਹੜਾ
ਅਰਦਾਸ ਹੁੰਦੀ ਉਧਰ, ਤੁਹਾਨੂੰ ਪਤਾ ਨਹੀਂ।
ਉਹ ਗਾਂਧੀ ਪੈਰਾਂ 'ਚ ਰੋਲਿਆ ਵਾ ਖੰਨੇ ਵਾਲਾ ਗਾਂਧੀ, ਓਹੋ ਗਾਂਧੀ ਭਾਈ।
ਅਰਦਾਸ ਹੁੰਦੀ।
ਜਕਾਰਾ ਰਹਿ ਗਿਆ, ਜਕਾਰਾ।
ਤਾੜੀਆਂ ਮਾਰੀਆਂ ਨੇ ਯਾਰ।
ਉਹ ਜਕਾਰਾ ਲਾ ਦੋ, ਜਕਾਰਾ ਲਾ ਦੋ, ਉਹ ਜਕਾਰਾ।
ਜਕਾਰਾ ਲਾ ਦੋ, ਜਕਾਰਾ ਲਾ ਦੋ।
ਚਲੋ।
ਬੋਲੇ
ਭਲੇ ਸੋਹਣੇ ਹਾਲ।
ਸਤਿ ਸ੍ਰੀ ਅਕਾਲ। ਗਾਂਧੀ ਪਾੜਤਾ ਓਏ।
ਗਾਂਧੀ ਪਾੜਤਾ ਸੀ ਗੱਬੇ ਨੇ। ਵਾਲਾ ਗਾਂਧੀ ਆ ਪਾੜਤਾ ਅੱਜ।
ਓਏ ਗਾਂਧੀ ਦੀ ਡੈਥ ਹੋ ਗਈ, ਗਾਂਧੀ ਦੀ ਡੈਥ ਹੋ ਗਈ।
ਗਾਂਧੀ ਜੀ,
ਗਾਂਧੀ ਭਾਈ।
ਗਾਂਧੀ ਬਾਈ।
ਓਹੋ, ਹੁਣ ਦਾਗ ਦੇਣੇ ਪੈਣੇ ਇਹਨੂੰ।
ਬਹੁਤ ਚੰਗਾ ਬੰਦਾ ਸੀ ਇਹ,
ਬਸ ਬਸ,
ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ।
ਬਹੁਤ ਬਹੁਤ ਮਾੜਾ ਹੋਇਆ ਯਾਰ।
ਸਾਲੇ ਬਾਲੇ ਐ ਨਹੀਂ ਦੇ ਇਹਦੇ।
ਬਾਕੀ ਦਾ ਗੱਲਬਾਤ ਐਂਡ ਕਰਾਈ।
ਯਾਰ ਅੱਜ ਹੀ ਨਾ ਪੈਰਾਂ 'ਚ ਰੁਲਦੇ ਦੇਖ ਕੇ ਨਾ ਸਾਲਾ ਰੋਣਾ ਆ ਰਿਹਾ
ਕੋਈ ਨਾ ਸਿਰ ਪਰ ਆਏ ਨਾ ਦਾੜੀ ਆਈ, ਇਹ ਕੀ ਚੱਕਰ ਪਿਆ?
ਹੈ, ਪਤਾ ਨਹੀਂ।
ਇਹ ਨਾ ਦਾੜੀ ਆਈ ਨਾ ਸਿਰ ਪਰ ਵਾਲ।
ਕਲੀਨ ਸ਼ੇਪ ਦਾ ਨਾ
ਓਏ ਨਹੀਂ, ਉਸ ਤਰ੍ਹਾਂ ਲਵਾਉਂਦਾ ਇਹ।
ਯਾਰ, ਇਹ ਸਾਰੇ ਦੇ ਪੁੱਛੋ ਪਹਿਲਾਂ ਫੋਟੋ ਹੀ ਨਹੀਂ ਕਾਹਦੇ ਲਾਦੀ ਸਾਲੇ ਦੀ। ਜੈ ਵੀ ਦੀ ਲਾ ਦੋ ਯਾਰ।
ਉਹ ਆ ਗਾਂਧੀ ਹੈ ਮੁੰਡਾ, ਗਾਂਧੀ ਛੋਟਾ ਹੋ ਗਿਆ, ਆ ਗਿਆ।
ਛੋਟਾ ਮੁੰਡਾ, ਛੋਟਾ ਮੁੰਡਾ
ਦੁਬਾਰੇ।
ਗਾਂਧੀ ਪਰਨਾਵਾ ਲਗਾ ਗਿਆ, ਗਾਂਧੀ ਪਰਨਾਵਾ ਲਗਾ ਗਿਆ।
ਨਾ ਤੇਰਾ ਦਾੜੀ ਦਾ ਉਸ ਤਰ੍ਹਾਂ ਲਵਾਇਆ।
ਆ ਦੇਖੋ
ਸੇਮ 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 ਉਸ ਤਰ੍ਹਾਂ ਲਵਾਇਆ
ਗਾਂਧੀ, ਗਾਂਧੀ ਹੈ ਛੋਟਾ।
ਸੱਚੀ।
ਓ ਯਾਰ, ਆ ਦੇ ਛੋਟਾ ਮੁੰਡਾ ਦਿਖਾ।
ਭਾਈ ਸਵਾਦ ਆ ਰਿਹਾ ਵਿਆਹ ਦਾ, ਇੰਜੋਏ।
ਉਹ ਕੁੜੀਆਂ ਦੇ ਇੰਡੀਆ ਬਲੌਗ ਬਣਾ ਦੇ ਵੀ ਚੱਕ ਲੈ
ਚੱਲ
ਭਾਈ ਭਾਈ ਬੋਟੀ ਬੋਟੀ ਹੈ ਤੁਹਾਡੀ।
ਫੋਟੋ ਕਰਾਓ।
ਮੁੱਲਾ ਮੁੱਲਾ ਓਕੇ ਓਕੇ ਓਕੇ
ਓਏ ਇਹਦਾ ਮੂੰਹ ਦੇਖ ਲੈ ਕਿੱਥੇ ਪਤੀਲਾ ਫੜਿਆ ਵਾ।
ਕਿਹਦੇ ਵਰਗਾ? Same to same.
ਓਕੇ।
ਉਹ ਡਾਂਸ ਵੀ ਕਰ ਰਹੀ ਨਾ, ਡਾਂਸ ਵੀ ਕਰ।
ਲੈਂਟਰ ਆ ਰਿਹਾ, ਲੈਂਟਰ ਲੈਂਟਰ ਦਾ ਬਣਾਓ।
ਥੱਕ ਗਏ ਯਾਰ ਅੱਜ।
ਇੱਥੇ ਚੱਕ ਕਰਾਓ ਤੇ
ਉਹ ਬੜਾ ਭਾਈ ਆ ਗਿਆ, ਬੜਾ ਭਾਈ।
ਆ ਡਾਂਸ ਲੈ ਹਾਂ ਐਡਾ ਭਾਈ
ਹਾਂ ਲੈ ਲੈ।
ਫੋਨ ਚ ਵੀ ਨਾ ਆਉਂਦਾ।
ਨੱਚਣਾ ਨਹੀਂ ਆਉਂਦਾ।
ਉਹ ਤੂੰ ਸਟੇਜ 'ਤੇ ਨੱਚ ਓਏ, ਉਹ ਤੂੰ ਸਟੇਜ 'ਤੇ ਨੱਚ।
ਚੱਲ, ਬਾਲ ਕਿੱਥੇ ਗਏ? ਗੁੱਤ ਕਿੱਥੇ ਤੇਰੀ? ਸਾਲਾ ਸਟੂਲਾ।
ਲੜ ਪਏ ਜੀ, ਲੜ ਪਏ।
ਸਾਲਾ ਮੈਂ ਜਨਾਨੀ ਮਾਰੀ ਜਾ ਕੇ ਸਿਰ 'ਚ।
ਆਏ ਤਾਂ।
ਤੇਰੀ ਮੈਂ ਡਰਾਈਵਰ ਅਮਰੀਕਾ, ਸਰਦਾਰ ਪਵਿੱਤਰ ਸਿੰਘ ਜੀ ਅਮਰੀਕਾ ਵਾਲੇ, ਸ਼ੁਕਰੀਆ। ਜਗਦੀਪ ਸਿੰਘ ਜੀ ਗਿੱਲ ਸਾਹਿਬ ਸਾਡੇ ਭਾਈਆ ਜੀ। ਅੱਛਾ, ਸੈਕਟਰੀ ਸਾਹਿਬ ਜਲ ਸਰੋਤ ਦੇ ਸਰਦਾਰ ਬਲਵੀਰ ਸਿੰਘ ਜੀ ਬੈਂਸ ਸਾਹਿਬ ਤੇ ਸਰਦਾਰ ਮੋਹਨ ਸਿੰਘ ਜੀ ਬੈਂਸ, ਬਹੁਤ ਸ਼ੁਕਰੀਆ। ਲੜਕੀ ਦੇ
ਪਹੁੰਚ ਗਏ ਫਿਰ ਮੁੰਡੇ ਦੇ, ਹੈਂ?
ਹੋਰ ਹੀ ਹੋਰ।
ਹਾਂ।
ਵਿਆਹ ਹੋ ਗਿਆ ਖਤਮ।
ਇਹ ਮੁੰਡਾ ਸੀਗਾ ਸਰਵਾਲਾ, ਹਨਾ? ਭਾਈ, ਕੋਟ ਕਿੱਥੇ ਰਹਿ ਗਿਆ ਤੁਹਾਡਾ? ਹੈਂ? ਇੰਨੀ ਤੇਜ਼ ਆਇਆ, ਪਤਾ ਹੀ ਨਹੀਂ ਕੋਟ ਕਿੱਥੇ ਤੇ ਪਿਆ। ਹੈਂ?
ਓਕੇ ਬਾਈ, ਸਵੇਰੇ ਮਿਲਦੇ।
ਠੀਕ ਹੈ ਭਾਜੀ, ਚੰਗਾ ਜੀ।
ਓਕੇ ਜੀ, ਬਾਏ ਬਾਏ।
ਠੀਕ ਹੈ ਜੀ।
ਠੀਕ ਹੈ ਜੀ।
ਹੈਲੋ।
ਓਕੇ ਜੀ, ਬਾਏ ਬਾਏ ਬਾਏ।
ਬਾਏ ਕਰ, ਹਾਂ। ਠੀਕ ਹੈ ਜੀ।
ਓਕੇ ਜੀ,
ਸਤਿ ਸ੍ਰੀ ਅਕਾਲ ਜੀ।